ਅਗਲੇ ਨੇ 10,000 ਪਾਇਆ, ਜੇ 27 28 ਕਿਲੋ ਨਾ ਤੋਲਿਆ ਇਹਨੇ ਦੁੱਧ, ਆਪਾਂ 20,000 ਵਾਪਸ ਕਰਾਂਗੇ।
ਸਹੀ ਗੱਲ ਆ ਵੀਰੇ, ਇਹ ਹੁੰਦੀ ਹੈ ਨਾ ਗੱਲ, ਜੇ ਪਸ਼ੂ ਚ ਬਾਈ ਆਪਦੇ ਚ ਦਮ ਆ, ਜੇ ਕੋਈ ਮੇਰਾ ਭਰਾ ਐ ਕਹਿੰਦਾ ਵੀ ਸਾਨੂੰ ਬਾਈ 25 ਕਿਲੋ ਦੁੱਧ ਤਿਆਰ ਕਰਦੀ ਵੀ ਆਪਾਂ ਫੇਰ ਸੌਦਾ ਕਰ ਲਾਂਗੇ, ਇਹੋ ਜਿਹਾ ਗੱਲਬਾਤ।
ਆਪਾਂ ਬਾਈ ਅਗਲਾ ਸਾਈ ਪਾ ਦੇ ਆਪਾਂ ਨੂੰ, ਜਦੋਂ ਮੰਨ ਲਾ ਵੀ ਦੁੱਧ ਤਿਆਰ ਹੋ ਗਿਆ, ਆਪਾਂ ਉਦੋਂ ਦੇ ਦਿਆਂਗੇ ਤੇ ਨਹੀਂ ਅਗਲੇ ਦੇ ਦੁੱਗਣੇ ਪੈਸੇ ਵਾਪਸ ਮੋੜਾਂਗੇ ਜਿੰਨੀ ਸਾਈ ਪਾਤੀ ਅਗਲੇ ਨੇ।
ਹਾਂ ਬਾਈ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਜੀ ਮੌੜ ਮੰਡੀ। ਬਾਈ ਲਖਵੀਰ ਦੇ ਘਰੋਂ ਦੋਸਤੋ ਵੀਡੀਓ ਆ। ਬਾਈ ਨੇ ਦੋਸਤੋ ਆਹ ਘਰ ਦੀ ਪਾਲੀ ਹੋਈ ਇੱਕ ਬੈੜ ਸੇਲ ਕਰਨੀ ਆ। ਕਿੰਨਵਾਂ ਸੂਆ ਸੂਈ ਆ, ਕੀ ਬਾਈ ਇਹਦਾ ਭਾਅ ਰੱਖੂ ਤੇ ਪਿਛਲੇ ਸੂਆਂ 'ਚ ਇਹਦਾ ਬਾਈ ਜੀ ਦੁੱਧ ਦਾ ਕੀ ਰਿਕਾਰਡ ਰਿਹਾ, ਉਹ ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ। ਮੁੱਲ ਦੋਸਤੋ ਵੀਡੀਓ ਦੇ ਵਿੱਚ ਹੀ ਹੋਊ। ਬਾਕੀ ਤੁਸੀਂ ਆਹ ਬਾਈ ਦੇ ਘਰ ਦੇ ਜਾਨਵਰ ਦੇਖ ਲਓ। ਪਿੰਡ ਆ ਬਾਈ ਜੀ ਜੋਧਪੁਰ ਪਾਖਰ। ਸਤਿ ਸ੍ਰੀ ਅਕਾਲ ਬਾਈ ਲਖਵੀਰ।
ਸਤਿ ਸ਼੍ਰੀ ਅਕਾਲ ਬਾਈ।
ਆਪਣਾ ਬਾਈ ਜੋਧਪੁਰ ਪਾਖਰ ਪਿੰਡ ਆ ਗਿਆ, ਨਾਲ ਨਾਲ ਕਿਹੜੇ ਪਿੰਡ ਆ ਬਾਈ?
ਜਾਤਰੀ ਤੇ ਬਾਈ ਬੁਰਜ ਸਿਆਮਾ।
ਜਾਤਰੀ ਤੇ ਬੁਰਜ ਸੇਮਾ, ਇਹਨਾਂ ਪਿੰਡਾਂ ਦੇ ਵਿਚਾਲੇ ਹਨਾ?
ਹਾਂ, ਮੌੜ ਮੰਡੀ ਤੋਂ 8 ਕਿਲੋਮੀਟਰ ਆ ਜਾਂਦਾ ਹੈਗਾ।
ਠੀਕ ਆ। ਲਖਵੀਰ ਬਾਈ, ਇਹ ਘਰੂ ਆਪਣੀ ਬੈੜ?
ਹਾਂ, ਘਰ ਦੀ ਬਹਿੜ ਆ ਬਾਈ ਆਪਣੀ।
ਘਰ ਦੀ ਆ। ਕਿੰਨਵਾਂ ਸੂਆ ਸੂਈ ਆ?
ਤੀਜਾ ਸੂਆ ਸੂਈ ਆ ਬਾਈ।
ਤੀਜਾ ਸੂਆ ਸੂਈ ਆ, ਪਿਛਲੇ ਦੋ ਸੂਏ ਆਪੇ ਹੀ ਚੋਈ ਆ ਹਨਾ?
ਆਪਣੀ ਚੋਈ ਹੈਗੀ, ਹਾਂ।
ਬੱਚਾ ਇਹਨੇ ਬੱਚਾ ਦੇਤਾ?
ਬੱਚਾ ਕੱਲ ਸੂਈ ਹੈਗੀ, ਜੇਰ ਜੂਰ ਜਮਾ ਓਕੇ ਹੈਗੀ।
ਕੱਲ ਦੋਸਤੋ ਇਹ <clears throat> ਨਵੇਂ ਸਾਲ ਵਾਲੇ ਦਿਨ 1 ਤਰੀਕ ਨੂੰ ਸੂਈ ਆ। ਅੱਜ 2 ਤਰੀਕ 12ਵਾਂ ਮਹੀਨਾ 2025 ਦੀ ਬਾਈ ਜੀ ਵੀਡੀਓ ਆ। ਦੁੱਧ ਕਿੰਨਾ ਰਿਹਾ ਪਿਛਲੇ ਸੂਏ?
ਦੁੱਧ ਬਾਈ ਆਪਾਂ 27 28 ਕਿਲੋ ਚੋਇਆ ਹੈਗਾ।
ਜਮਾ?
ਹਾਂ, ਦੂਜੇ ਸੂਏ।
27 ਤੋਂ 28 ਦੇ ਵਿੱਚ ਬਾਈ ਕਹਿੰਦਾ ਇਹਦਾ ਆਪਾਂ ਚੋਂਦੇ ਰਹੇ ਆ। ਤੀਜਾ ਸੂਆ ਸੂਈ ਆ, ਕ੍ਰਾਸ ਚ ਆ ਗਈ ਹਨਾ ਬਾਈ?
ਹਾਂ, ਥੋੜੀ ਕ੍ਰਾਸ
ਕੱਦ ਕਾਠ ਦੀ ਵਧੀਆ ਵੀਰੇ, ਪੂਰੇ ਖੁੱਲੇ ਡੁੱਲੇ ਵਧੀਆ ਸਰੀਰ ਦੀ ਆ। ਤੇ ਜੇ ਤੁਸੀਂ ਲੇਵੇ ਦੀ ਦੇਖੋਗੇ, ਬਹੁਤ ਸੋਹਣਾ ਲੇਵਾ ਲੱਗਿਆ ਬੈੜ ਨੂੰ। ਜੇਰ ਜੂਰ ਵਧੀਆ ਪੈ ਗਈ ਬਾਈ?
ਹਾਂ, ਜੇਰ ਵਧੀਆ ਪੈ ਗਈ ਬਾਈ, ਹਾਂ ਹਾਂ।
ਹਾਂ, ਤੇ ਜੇ ਬਾਈ ਹੁਣ ਮੌਕੇ ਤੇ ਤਾਂ ਬੌਲਾ ਘੱਟ ਹੀ ਹੋਊ, ਕਿੰਨਾ ਤਿਆਰ ਆ ਹੁਣ?
ਬਸ 5 ਕਿਲੋ ਰਾਤ ਚੋਇਆ ਸੀ ਬੱਚੇ ਨੂੰ, ਕਿਤੇ 5 ਕਿਲੋ ਹੀ ਤੜਕੇ ਚੋਇਆ ਹੈਗਾ।
ਠੀਕ ਆ। ਜੇ ਕੋਈ ਮੇਰਾ ਭਰਾ ਐ ਕਹਿੰਦਾ ਵੀ ਸਾਨੂੰ ਬਾਈ 25 ਕਿਲੋ ਦੁੱਧ ਤਿਆਰ ਕਰਦੀ ਵੀ ਆਪਾਂ ਫੇਰ ਸੌਦਾ ਕਰ ਲਾਂਗੇ, ਇਹੋ ਜਿਹਾ ਗੱਲਬਾਤ।
ਆਪਾਂ ਬਾਈ ਅਗਲਾ ਸਾਈ ਪਾ ਦੇ ਆਪਾਂ ਨੂੰ, ਜਦੋਂ ਮੰਨ ਲਾ ਵੀ ਦੁੱਧ ਤਿਆਰ ਹੋ ਗਿਆ, ਆਪਾਂ ਉਦੋਂ ਦੇ ਦਿਆਂਗੇ ਤੇ ਨਹੀਂ ਅਗਲੇ ਦੇ ਦੁੱਗਣੇ ਪੈਸੇ ਵਾਪਸ ਮੋੜਾਂਗੇ ਜਿੰਨੀ ਸਾਈ ਪਾਤੀ ਅਗਲੇ ਨੇ।
ਹਾਂ, ਬਾਈ ਕਹਿੰਦਾ ਜੇ ਦੋਸਤੋ ਪਿਛਲੇ ਸੂਏ ਦਾ ਐ ਲੱਗਦਾ ਨਾ ਕਿਸੇ ਨੂੰ ਵੀ ਇੰਨਾ ਦੁੱਧ, ਬੰਦਾ ਸਾਈ ਪਾ ਦੇ, ਪੱਕੀ ਗੱਲਬਾਤ ਕਰ ਲੇ, ਉਹਨਾਂ ਦੁੱਧ ਤਿਆਰ ਕਰਕੇ ਫੇਰ ਆਪਾਂ ਗਾਂ ਦੇ ਦਾਂਗੇ, ਨਹੀਂ ਆਪਾਂ ਬਾਈ ਕਹਿੰਦਾ ਦੁੱਗਣੇ ਪੈਸੇ ਮੋੜ ਦਾਂਗੇ। ਬਾਕੀ ਦੋਸਤੋ ਢਾਂਚੇ ਢੂੰਚੇ ਦੀ ਬਹੁਤ ਕਿਵੇਂ ਬਾਈ?
ਹਾਂ, ਜਿੰਨੇ ਦਾ ਮਰਜ਼ੀ ਕਰ ਲਿਆ ਅਗਲਾ, 27 28 ਕਿਲੋ ਆਪਾਂ ਤੋਲ ਕੇ ਦੇ ਦਿਆਂਗੇ। ਜੇ ਅਗਲੇ ਨੇ 10,000 ਪਾਇਆ, ਜੇ 27 28 ਕਿਲੋ ਨਾ ਤੋਲਿਆ ਇਹਨੇ ਦੁੱਧ, ਆਪਾਂ 20,000 ਵਾਪਸ ਕਰਾਂਗੇ।
ਸਹੀ ਗੱਲ ਆ ਵੀਰੇ, ਇਹ ਹੁੰਦੀ ਹੈ ਨਾ ਗੱਲ, ਜੇ ਪਸ਼ੂ ਚ ਬਾਈ ਆਪਦੇ ਚ ਦਮ ਆ ਤਾਂ ਬੰਦਾ ਤਾਂ ਹੀ ਇੰਨੀ ਓਟ ਲੈਂਦਾ। ਦੁੱਗਣੇ ਪੈਸੇ ਬਾਈ ਕਹਿੰਦਾ ਮੈਂ ਮੋੜ ਦੂੰਗਾ। ਬਾਕੀ ਲਖਵੀਰ ਬਾਈ ਖੋਲ ਕੇ ਆਪਾਂ ਤੋਰ ਲੈਨੇ ਆ ਹਨਾ?
ਹਾਂ ਹਾਂ, ਤੋਲ ਲੈਨੇ ਬਾਈ।
ਤੇ ਨੰਬਰ ਬਾਈ ਦਾ ਦੋਸਤੋ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਬੱਚਾ ਇਹਨੇ ਬੱਚੇ ਨੂੰ ਜਨਮ ਦਿੱਤਾ, ਪੂਰੇ ਫੁੱਲ ਵੱਡੇ ਢਾਂਚੇ ਦੀ ਆ। ਕਰਮ ਵਾਲੀ ਦਾ ਹਵਾਨਾ, ਅਡਰ ਚੈੱਕ ਕਰੋ, ਪੂਰੇ ਸੋਹਣੇ ਚਵਾਈ ਵਾਲੇ ਥਣ। ਲਖਵੀਰ, ਫਿਰ ਇਹ ਚਵਾਈ ਬਾਈ ਤੂੰ ਹੱਥੀ ਕਰਦੇ ਆ?
ਹੱਥੀ ਹੁੰਦੀ ਆ ਬਾਈ। ਹਾਂ ਹਾਂ ਹਾਂ।
ਠੀਕ ਆ ਠੀਕ ਆ, ਹੱਥੀ ਚਵਾਈ ਕਰਦੇ ਆ ਦੋਸਤੋ, ਕੋਈ ਉਹ
ਪਹਿਲਾਂ ਵਾਲੇ ਸੂਏ ਤਾਂ ਮਸ਼ੀਨ ਤੇ ਚੋਈ ਸੀਗੀ।
ਠੀਕ ਆ।
ਤੇ ਹੁਣ ਗਾਈਆਂ ਘਟ ਗਈਆਂ ਸੀਗੀਆਂ।
ਬੱਚੇ ਦਾ ਉਹ ਕਰਦੀ ਆ ਹਨਾ?
ਹਾਂ, ਥੋੜਾ ਬੱਚੇ ਦਾ ਉਹ ਕਰਦੀ।
ਕੋਈ ਨਾ ਕੋਈ ਨਾ, ਕਿ ਨਾ ਇੱਥੇ ਗੇੜਾ ਦਵਾ ਲਾ। ਬਾਕੀ ਦੋਸਤੋ ਤੁਹਾਨੂੰ
ਹੱਥੀਂ ਵੀ ਕੁਝ ਨਹੀਂ ਕਹਿੰਦੀ, ਮਸ਼ੀਨ ਤੇ ਵੀ ਕੁਝ ਨਹੀਂ ਕਹਿੰਦੀ ਇਹ।
ਅੱਛਾ।
ਜਿਵੇਂ ਮਰਜ਼ੀ ਚੋਈ ਚੱਲ।
ਮਸ਼ੀਨ ਤੇ ਹੱਥੀਂ ਜਿਵੇਂ ਮਰਜ਼ੀ ਚੋ ਲਾ।
ਹਾਂ, ਮਸ਼ੀਨ ਵੀ ਲਵਾਉਂਦੀ ਹੈ, ਹੱਥੀਂ ਵੀ।
ਠੀਕ ਆ, ਠੀਕ ਆ ਬਾਈ।
ਮਸ਼ੀਨ ਹੁਣ ਗਾਈਆਂ ਦੋ ਕੁ ਰਹਿ ਗਈਆਂ ਸੀਗੀਆਂ।
ਠੀਕ ਆ।
ਹਾਂ, ਹੁਣ ਤਾਂ ਕਰਕੇ ਹੱਥੀਂ ਚੋਲੇ।
ਦੇਖੋ ਵੀਰੇ, ਲੇਵਾ ਚੈੱਕ ਕਰੋ ਵਹਿੜ ਦਾ। ਤੀਜਾ ਸੂਆ ਸੂਈ ਆ, ਕਰਮ ਵਾਲੀ ਨੂੰ ਬਹੁਤ ਸੋਹਣਾ ਹਵਾਨਾ ਤੇ ਉਹ ਲੱਗਿਆ।
ਆ ਜਾ, ਆ ਜਾ।
ਬੱਚੇ ਦਾ ਬੜਾ ਉਹ ਕਰਦੀ ਆ। ਸੋ ਆਹ ਦੇਖੋ। ਤੇ ਲਖਵੀਰ ਬਾਈ, ਫਿਰ ਭਾਅ ਕੀ ਰਹੂਗਾ ਇਹਦਾ?
ਮੁੱਲ 1.10 ਕਰਦੇ ਆ ਬਾਈ ਇਹਦਾ।
1 ਲੱਖ ਤੇ 10,000।
ਹਾਂ, ਬਸ ਲੈਣ ਦੇਣ ਚ ਹੀ ਆ ਉਹ ਚੋਂ।
ਵੀ ਕੋਈ ਬਾਹਲਾ ਇੱਧਰ ਉੱਧਰ ਵਾਲਾ ਕੰਮ ਨਹੀਂ ਹੈਗਾ, ਹਨਾ? ਠੀਕ ਆ, 1 ਲੱਖ ਤੇ 10,000 ਦੋਸਤੋ ਮੁੱਲ ਆ। ਜੇ ਭਾਈ 25 ਕਿਲੋ ਦੁੱਧ ਤਿਆਰ ਲੈਣਾ ਤਾਂ ਬਾਈ ਕਹਿੰਦਾ ਉਹ ਵੀ ਆਪਾਂ ਕਰਾ ਕੇ ਦੇ ਦਾਂਗੇ। ਬਾਕੀ ਇਹ ਕੱਲ ਹੀ ਸੂਈ ਆ, 10-11 ਕਿਲੋ ਬਾਈ ਕਹਿੰਦਾ ਬੌਲਾ ਚੋ ਲਿਆ, ਬੱਚਾ ਇਹਨੇ ਦਿੱਤਾ। ਦੋਸਤੋ, ਜਿਹੜੇ ਵੀ ਭਰਾ ਨੂੰ ਪਸੰਦ ਆਊ, ਨੰਬਰ ਬਾਈ ਦਾ ਹੇਠਾਂ। ਵੀਡੀਓ ਦੇਖਣ ਲਈ ਬਾਈ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।